ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਫਿਜ਼ੀਕਲ ਹੈਂਡੀਕੈਪਡ ਯੂਨੀਅਨ ਦੇ ਮੈਂਬਰਾਂ ਨੇ ਬਠਿੰਡਾ ਦੇ ਟੀਚਰ ਹੋਮ ਵਿਖੇ ਆਪਣੀਆਂ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਹੈ। ਤੇ ਇਸ ਪ੍ਰਦਰਸ਼ਨ ਦੇ ਵਿੱਚ ਜ਼ਿਲ੍ਹਾ ਭਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਦਿਵਿਆਂਗ ਵਿਅਕਤੀ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸ਼ਾਮਲ ਹੋਏ ਨੇ। ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਉਹ ਪਿਛਲੇ ਕਈ ਸਾਲਾਂ ਤੋਂ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਅਪੀਲ ਕਰ ਰਹੇ ਨੇ, ਪਰ ਹਰ ਵਾਰ ਉਹਨਾਂ ਨੂੰ ਸਿਰਫ ਖੋਖਲੇ ਭਰੋਸੇ ਮਿਲਦੇ ਨੇ। ਸਰਕਾਰੀ ਨੌਕਰੀਆਂ ਦੇ ਵਿੱਚ ਦਿਵਿਆਂਗ ਵਿਅਕਤੀਆਂ ਦੇ ਲਈ ਤੈਅ ਕੋਟੇ ਨੂੰ ਪੂਰੇ ਤਰੀਕੇ ਦੇ ਨਾਲ ਲਾਗੂ ਕਰਨਾ ਤੇ ਬੈਕਲਾਗ ਦੀਆਂ ਅਸਾਮੀਆਂ ਨੂੰ ਤੁਰੰਤ ਭਰਨਾ, ਇਹ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੌਜੂਦਾ ਪੈਨਸ਼ਨ ਰਾਸ਼ੀ ਬਹੁਤ ਘੱਟ ਹੈ, ਜਿਸ ਨਾਲ ਗੁਜ਼ਾਰਾ ਬਹੁਤ ਔਖਾ ਹੈ। ਇਸ ਮਹਿੰਗਾਈ ਦੇ ਸਮੇਂ ਦੇ ਵਿੱਚ ਢੁਕਵਾਂ ਵਾਧਾ ਹੋਣਾ ਚਾਹੀਦਾ। ਬੱਸਾਂ, ਰੇਲ ਗੱਡੀਆਂ ਤੇ ਸਰਕਾਰੀ ਇਮਾਰਤਾਂ ਦੇ ਵਿੱਚ ਰੈਂਪ ਤੇ ਹੋਰ ਲੋੜੀਂਦੀਆਂ ਸਹੂਲਤਾਂ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਤਾਂ ਜੋ ਆਉਣ ਜਾਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਤੇ ਦਿਵਿਆਂਗ ਬੱਚਿਆਂ ਦੀ ਸਿੱਖਿਆ ਦੇ ਹੁਨਰ ਵਿਕਾਸ ਦੇ ਲਈ ਵਿਸ਼ੇਸ਼ ਸਕੂਲ ਤੇ ਸਿਖਲਾਈ ਕੇਂਦਰ ਹੋਣੇ ਚਾਹੀਦੇ ਨੇ। ਟੀਚਰ ਹੋਮ ਦੇ ਅੰਦਰ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਉਹਨਾਂ ਨੇ ਹੱਥਾਂ ਦੇ ਵਿੱਚ ਆਪਣੀਆਂ ਮੰਗਾਂ ਨੂੰ ਦਰਸਾਉਂਦੇ ਹੋਏ ਬੈਨਰ ਤੇ ਤਖਤੀਆਂ ਫੜੀਆਂ ਸਨ। ਮੈਂਬਰਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਜੇਕਰ ਸਰਕਾਰ ਨੇ ਜਲਦ ਹੀ ਮੰਗਾਂ ਤੇ ਧਿਆਨ ਨਾ ਦਿੱਤਾ ਤਾਂ ਉਹ ਸੰਘਰਸ਼ ਹੋਰ ਤੇਜ਼ ਕਰਨ ਲਈ ਮਜਬੂਰ ਹੋਣਗੇ। ਕਿ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਹੈ ਕਿ ਦਿਵਿਆਂਗ ਹੋਣਾ ਕੋਈ ਅਪਰਾਧ ਨਹੀਂ ਹੈ, ਪਰ ਸਰਕਾਰ ਦਾ ਅਣਗੌਲਿਆ ਰਵੱਈਆ ਉਹਨਾਂ ਨੂੰ ਸਮਾਜ ਦੇ ਵਿੱਚ ਇੱਕ ਬੋਝ ਵਾਂਗ ਮਹਿਸੂਸ ਕਰਵਾਉਂਦਾ ਹੈ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਅਗਲੀ ਅ, ਰਣਨੀਤੀ ਦੇ ਵਿੱਚ ਪੱਕਾ ਮੋਰਚਾ ਜਾਂ ਫਿਰ ਸੜਕਾਂ ਜਾਮ ਕਰਨਾ ਵੀ ਸ਼ਾਮਲ ਹੋ ਸਕਦਾ ਹੈ।
ਜ਼ਿਲ੍ਹਾ ਵਿੱਤ ਸਕੱਤਰ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਤੋਂ ਜੀ। ਤੇ
ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਇਹ ਪ੍ਰਦਰਸ਼ਨ ਜੀ ਸਾਡਾ ਸਰਕਾਰਾਂ ਮਨਾਉਂਦੀਆਂ ਅੰਤਰਰਾਸ਼ਟਰੀ ਡਿਸੇਬਿਲਟੀ ਡੇ ਜੀ ਹੈਂਡੀਕੈਪਟਾਂ ਦਾ। ਇਹ ਪੰਜਾਬ ਸਰਕਾਰ, ਸੈਂਟਰ ਸਰਕਾਰ, ਸਾਰੀਆਂ ਹੀ ਸਰਕਾਰਾਂ ਮਨਾਉਂਦੀਆਂ ਜੀ, ਆਲ ਵਰਲਡ ਤੇ ਮਨਾਇਆ ਜਾਂਦਾ ਹੈ, ਪਰ ਹੈਂਡੀਕੈਪਟਾਂ ਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ ਜੀ। ਇੱਕ ਕਾਗਜ਼ਾਂ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਆਪਣੀਆਂ ਖਬਰਾਂ ਲਵਾਉਣ ਵਾਸਤੇ, ਵਾਹ ਵਾਹ ਖੱਟਣ ਵਾਸਤੇ ਇਹ ਚੀਜ਼ਾਂ ਸਰਕਾਰ ਕਰਦੀ ਹੈ, ਪਰ ਹੈਂਡੀਕੈਪਟ ਸੜਕਾਂ ਤੇ ਰੋਲ ਰਹੇ ਹੈ, ਘਰਾਂ ਤੋਂ ਬੇਘਰ ਹੋ ਰਹੇ ਹੈ। ਹੈਂਡੀਕੈਪਟਾਂ ਦੇ ਤੁਸੀਂ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਜੀ, ਪੈਨਸ਼ਨ ਦੇਖ ਲਓ ਜੀ, ਦੋ ਮਹੀਨੇ ਹੋ ਗਏ ਤੇ ਜੇ ਪੈਨਸ਼ਨ ਨਹੀਂ ਆਈ। ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਪੱਚੀ ਸੌ ਰੁਪਈਆ ਪੈਨਸ਼ਨ ਕਰਾਂਗੇ, ਜਦ ਕਿ ਸਾਡੀ ਮੰਗ ਹੈਗੀ ਹੈਗੀ ਪੰਜ ਹਜ਼ਾਰ ਰੁਪਈਆ ਪੈਨਸ਼ਨ ਹੈਂਡੀਕੈਪਟਾਂ ਨੂੰ ਮਿਲਣੀ ਚਾਹੀਦੀ ਹੈ, ਜਿਵੇਂ ਸਾਡੇ ਨਾਲ ਲੱਗਦੀਆਂ ਸਟੇਟਾਂ, ਉਹਨਾਂ ਸਟੇਟਾਂ ਦੇ ਵਿੱਚ ਪੈਨਸ਼ਨਾਂ ਵਧੀਆਂ ਹੋਈਆਂ। ਬਾਕੀ ਜਿਹੜੇ ਸਾਨੂੰ ਆਹ ਵਹੀਕਲ ਮਿਲਦੇ ਨੇ ਜੀ, ਮੋਟਰ ਟਰਾਈਸਾਈਕਲ ਹੈ, ਇਹ ਬਹੁਤ ਹੀ ਨਾਜ਼ੁਕ ਆ ਰਹੇ ਨੇ। ਇਹਨਾਂ ਦੀ ਰਿਪੇਅਰ ਵੀ ਬਹੁਤ ਮਹਿੰਗੀ ਪੈਂਦੀ ਹੈ ਜੀ, ਤੇ ਸਾਨੂੰ ਇਹ ਫ੍ਰੀ ਰਿਪੇਅਰ ਹੋਣੀ ਚਾਹੀਦੀ ਹੈ ਹੈਂਡੀਕੈਪਟਾਂ ਨੂੰ। ਤੇ ਜੋ ਹੈਂਡੀਕੈਪਟ ਪੜ੍ਹੇ ਲਿਖੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੁਜ਼ਗਾਰ ਮਿਲਣਾ ਚਾਹੀਦਾ ਜੀ। ਤੇ ਜੋ ਉਹਨਾਂ ਦੀ ਉਮਰ ਲੰਘ ਚੁੱਕੀ ਹੈ, ਉਹਨਾਂ ਨੂੰ ਕੋਈ ਆਪਣਾ ਰੁਜ਼ਗਾਰ ਕਰਨ ਵਾਸਤੇ ਫ੍ਰੀ ਆਫ ਕਾਸਟ ਕੋਈ ਸਰਕਾਰ ਲੋਨ ਦੇਵੇ, ਸਬਸਿਡੀ ਲੋਨ ਦੇਵੇ, ਈਜੀ ਲੋਨ ਦੇਵੇ, ਜਿਨ੍ਹਾਂ ਨਾਲ ਕਿ ਆਪਦਾ ਹੈਂਡੀਕੈਪਟ ਆਪਦਾ ਗੁਜ਼ਾਰਾ ਬਸਰ ਕਰ ਸਕਣ। ਜੋ ਵੀ ਹੈਂਡੀਕੈਪਟਾਂ ਦੇ ਬੱਚੇ ਹੈ, ਉਹਨਾਂ ਨੂੰ ਆਮ ਬੱਚਿਆਂ ਨਾਲੋਂ ਵਜ਼ੀਫਾ ਵੱਧ ਮਿਲਣਾ ਚਾਹੀਦਾ ਜੀ। ਕਾਪੀਆਂ, ਕਿਤਾਬਾਂ ਤੇ ਹੋਰ ਵੀ ਪੜ੍ਹਾਈ ਦੇ ਸਾਧਨ, ਸੁੱਖ ਸਹੂਲਤਾਂ, ਯੂਨੀਵਰਸਿਟੀਆਂ ਦੇ ਵਿੱਚ ਸਪੈਸ਼ਲ ਯੂਨੀਵਰਸਿਟੀ ਹੋਣੀ ਚਾਹੀਦੀ ਹੈ ਹੈਂਡੀਕੈਪਟਾਂ ਵਾਸਤੇ, ਸਪੈਸ਼ਲ ਕਲਾਸਰੂਮ ਹੋਣੇ ਚਾਹੀਦੇ ਆ ਜਿਨ੍ਹਾਂ ਦੇ ਵਿੱਚ ਈਜੀ ਜਾ ਸਕਣ, ਉਹਨਾਂ ਦੇ ਵਾਸਤੇ ਉਹੋ ਜਿਹੀ ਉਪਲਬਧਤਾ ਹੋਣੀ ਚਾਹੀਦੀ ਹੈ ਜੀ। ਬਾਕੀ ਸਾਡੇ ਜਿਹੜੇ ਹੈਗੇ ਆ ਜੀ, ਆ you I D card ਬਣਿਆ ਤੇ ਸਾਨੂੰ ਰੇਲਵੇ ਪਾਸ ਜਾਂ ਬੱਸ ਪਾਸ ਇਹ ਲਹਿਦਾ ਤੋਂ ਬਣਾਉਣੇ ਪੈਂਦੇ ਆ, ਤੇ ਟੋਲ ਟੈਕਸ ਤੇ ਇਹ ਸਾਡਾ ਚੱਲਦਾ ਜੀ। ਤੇ ਅਸੀਂ ਇਹ ਵੀ ਕਹਿੰਦੇ ਆ, ਜਿਵੇਂ ਟੋਲ ਟੈਕਸ ਤੇ ਚੱਲਦਾ, ਸਾਡਾ ਬੱਸ ਪਾਸ ਤੇ ਵੀ, ਰੇਲਵੇ ਪਾਸ ਤੇ ਵੀ ਇਹ ਯੂਡੀਆਈਡੀ ਕਾਰਡ ਹੀ ਚੱਲਣਾ ਸਾਡਾ ਚਾਹੀਦਾ ਜੀ।
ਇੱਕ ਇੱਕ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਬੱਸਾਂ ਹੁੰਦੀਆਂ ਨੇ, ਉਹਦੇ ਤੇ ਬੰਦਾ ਆਸਾਨੀ ਨਾਲ ਚੜ੍ਹ ਸਕਦਾ। ਆਪਣੇ ਜਾਂ ਸੂਬੇ 'ਚ ਕਹਿ ਲਈਏ ਜਾਂ ਆਪਣੇ ਸਟੇਟਾਂ ਦੇ ਵਿੱਚ ਉਹ ਦੀ ਸੁਵਿਧਾ ਹੈ ਨਹੀਂ। ਕੀ ਕਾਰਨ ਆ, ਕੀ ਸਮਝਦੇ ਹੋ?
ਇਹ ਸਰਕਾਰਾਂ ਦੀ ਨਲਾਇਕੀ ਹੈ ਜੀ। ਅਸੀਂ ਬਹੁਤ ਵਾਰੀ, ਅਸੀਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਨਾ ਜੀ ਅਸੀਂ ਮੈਮੋਰੰਡਮ ਦੇ ਰਹੇ ਹਾਂ ਸਰਕਾਰਾਂ ਨੂੰ ਤੇ ਬਹੁਤ ਸੈਂਟਰ ਸਰਕਾਰ ਤੱਕ ਵੀ ਅਸੀਂ ਪਹੁੰਚਾਏ ਆ, ਪਰ ਉਹ ਕੁਝ ਨਹੀਂ ਕਰ ਰਹੀ। ਪਹਿਲਾਂ ਕਾਂਗਰਸ ਸਰਕਾਰ ਨੇ ਬੱਸਾਂ ਪਾਈਆਂ, ਹੁਣ ਪੰਜਾਬ ਸਰਕਾਰ ਬੱਸਾਂ ਪਾਉਣ ਜਾ ਰਹੀ ਹੈ, ਪਿੱਛੇ ਵੀ ਪਾਈਆਂ ਗਈਆਂ ਮੁੱਖ ਮੰਤਰੀ ਆਪ ਨੇ, ਤੇ ਪਰ ਬੱਸਾਂ ਦੇ ਵਿੱਚੋਂ ਕੋਈ ਰੈਂਪ ਨਹੀਂ ਦਿੱਤਾ ਜਾਂਦਾ। ਅਸੀਂ ਜਦੋਂ ਕਿ ਮੰਗ ਕਰਦੇ ਹਾਂ ਵੀ ਜਿਵੇਂ ਹੁਣ ਸਰਕਾਰੀ ਹਸਪਤਾਲ ਆ ਗਏ ਜੀ, ਸਰਕਾਰੀ ਬੈਂਕ ਆ ਗਏ, ਏਟੀਐਮ ਆ ਗਏ, ਏਟੀਐਮ ਤੇ ਬਹੁਤ ਹੈਂਡੀਕੈਪਟਾਂ ਨਾਲ ਧੋਖਾ ਹੁੰਦਾ, ਕਿਉਂਕਿ ਉਹਦੀ ਵੀਲ ਚੇਅਰ ਏਟੀਐਮ ਦੇ ਵਿੱਚ ਜਾਂਦੀ ਨਹੀਂ ਜੀ, ਕਿਸੇ ਦੀ ਹੈਲਪ ਲੈਂਦਾ, ਉਹ ਹੈਲਪ ਵਾਲਾ ਹੀ ਉਹਦੇ ਨਾਲ ਠੱਗੀ ਮਾਰ ਜਾਂਦਾ ਜੀ। ਅਸੀਂ ਕਹੇ ਚਾ ਸਰਕਾਰ ਤੋਂ ਚਾਹੁੰਦੇ ਹਾਂ ਵੀ ਬੱਸਾਂ ਦੇ ਵਿੱਚ, ਰੇਲਵੇ ਸਟੇਸ਼ਨਾਂ ਦੇ ਉੱਤੇ ਸਾਨੂੰ ਰੈਂਪ ਸੁਵਿਧਾ ਹੋਣੀ ਚਾਹੀਦੀ ਹੈ, ਬੱਸਾਂ ਦੇ ਵਿੱਚ ਰੈਂਪ ਹੋਣੇ ਚਾਹੀਦੇ ਲੱਗੇ, ਵੀਲ ਚੇਅਰ ਰੱਖਣ ਦੀ ਵੀ ਸੁਵਿਧਾ ਉਹਦੇ ਵਿੱਚ ਬੱਸ ਦੇ ਵਿੱਚ ਬਣੀ ਹੋਣੀ ਚਾਹੀਦੀ ਹੈ ਜੀ, ਤੇ ਬੱਸ ਅੱਡਿਆਂ ਦੇ ਉੱਤੇ ਵੀ ਸਾਨੂੰ ਰੈਂਪ ਹੋਣੇ ਚਾਹੀਦੇ ਆ ਤੇ ਸਰਕਾਰੀ ਅਦਾਰਿਆਂ ਦੇ ਵਿੱਚ ਵੀ। ਇਸ
ਇਸ ਜਿਹੜੀਆਂ ਮੰਗਾਂ ਨੇ ਤੁਹਾਡੀਆਂ, ਕੇਂਦਰ ਨਾਲ ਕਿਹੜੀਆਂ ਸੰਬੰਧ ਆ, ਸੂਬੇ ਨਾਲ ਕਿਹੜੀਆਂ ਸੰਬੰਧ?
ਕੇਂਦਰ ਨਾਲ ਸਰਕਾਰ ਸਾ- ਸਾਡੀਆਂ ਮੰਗਾਂ ਹੈਗੀਆਂ ਜੀ, ਜੋ ਕਿ ਪਿਲਸਣ ਦੀ ਕੋਈ ਵੀ ਮੰਗ ਹੈ ਜਾਂ ਸਾਡੇ ਆ ਲਿਮਕੋ, ਮੋਟੋ ਲਿਮਕੋ ਟਰਾਈਸਾਈਕਲ ਮਿਲਦੇ ਆ, ਤੇ ਜਿਵੇਂ ਹੋਰ ਸਟੇਟਾਂ ਦਿੱਲੀ ਹੈ, ਚੰਡੀਗੜ੍ਹ ਹੈ ਜੀ, ਰਾਜਸਥਾਨ ਹੈ, ਉਹਨਾਂ ਦੇ ਵਿੱਚ ਨਾ ਸ- ਇਹਨਾਂ ਦੇ ਬੈ- ਜਿਹੜੇ ਸਾਨੂੰ ਇਲੈਕਟ੍ਰੋਨਿਕ ਦਿੰਦੇ ਆ ਨਾ, ਇਲੈਕਟ੍ਰੋਨਿਕ ਦੀ ਥਾਂ ਤੇ ਸਾਨੂੰ ਜੇ ਪੈਟਰੋਲ ਵਾਲੀ ਦਿੱਤਾ ਜਾਵੇ ਨਾ ਵਹੀਕਲ ਜੀ, ਉਹ ਹੈਂਡੀਕੈਪਟਾਂ ਲਈ ਵਧੀਆ ਹੈ, ਕਿਉਂਕਿ ਜੇ ਕੋਈ ਮੀਂਹ ਕਣੀ ਪੈ ਗਈ ਰਸਤੇ 'ਚ ਜਾਂਦੇ ਨੂੰ ਇਹ ਉੱਥੇ ਹੀ ਖੜ ਜਾਂਦੇ ਆ ਜੀ। ਤੇ ਸਾਨੂੰ ਜੇ ਪੈਟਰੋਲ ਵਾਲਾ ਮਿਲਣ ਜਿਵੇਂ ਹੋਰ ਸਟੇਟਾਂ 'ਚ ਹੈ, ਇਹ ਸੈਂਟਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ। ਤੇ ਸੈਂਟਰ ਸਰਕਾਰ ਦੀਆਂ ਜੋ ਵੀ ਹੈਗੀਆਂ ਗੀਆਂ ਨੌਕਰੀਆਂ, ਉਹਨਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਹੈਂਡੀਕੈਪਟਾਂ ਨੂੰ ਪਹਿਲ ਦਾ ਕੋਟਾ ਦਿੱਤਾ ਜਾਵੇ, ਹੈਂਡੀਕੈਪਟਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਜਾਂ ਕਿ ਜੋ ਵੀ ਸਹੂਲਤਾਂ ਉਹਨਾਂ ਦੀਆਂ ਹੈਗੀਆਂ, ਜਿਵੇਂ ਏਮਜ ਹਸਪਤਾਲ ਆਪਣੇ ਬਠਿੰਡਾ ਵਿਖੇ ਬਣਿਆ ਹੋਇਆ ਜਾਂ ਕੋਈ ਹੋਰ ਯੂਨੀਵਰਸਿਟੀਆਂ ਇਹਨਾਂ ਦੀਆਂ ਬਣੀਆਂ ਹੋਈਆਂ ਹੈਗੀਆਂ ਜੀ, ਉਹਨਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਹੈਂਡੀਕੈਪਟਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਉੱਥੇ ਵੀ ਕਿਤੇ ਨਹੀਂ ਦਿੱਤਾ ਜਾਂਦਾ, ਧਨਾਢ ਬੰਦੇ ਲੈ ਜਾਂਦੇ ਨੇ ਜੀ।
ਹੁਣ ਤੁਹਾਨੂੰ ਪੈਨਸ਼ਨ ਕਿੰਨੀ ਮਿਲਦੀ ਹੈ?
ਪੈਨਸ਼ਨ ਪੰਦਰਾਂ ਸੌ ਰੁਪਇਆ ਪੈਨਸ਼ਨ ਮਿਲਦੀ ਹੈ ਜੀ, ਅ, ਦੋ ਮਹੀਨੇ ਦੀ ਰੁ
ਪੰਦਰਾਂ ਸੌ ਮਿਲਦੀ ਹੈ, ਉਹ ਵੀ ਦੋ ਮਹੀਨੇ ਰੁਕੀ ਵੀ ਹੈ। ਤੁਸੀਂ ਮੰਗ ਕੀਤੀ ਹੈ ਪੰਜ ਹਜ਼ਾਰ ਦੀ ਤੇ ਸਰਕਾਰ ਨੇ ਵਾਅਦਾ ਕੀਤਾ ਸੀ ਪੱਚੀ ਸੌ ਦਾ, ਉਹ ਵੀ ਦੋ ਮਹੀਨੇ ਦੀ ਪੰਦਰਾਂ ਸੌ ਵੀ ਰੁਕੀ ਵੀ ਹੈ।
ਪੱਚੀ ਸੌ ਦਾ ਜੀ, ਹਾਂ। ਪੰਦਰਾਂ ਸੌ ਵੀ ਪੈਨਸ਼ਨ ਹੈ ਜੀ, ਉਹ ਵੀ ਦੋ ਮਹੀਨੇ ਹੋ ਗਏ ਸਾਨੂੰ ਮਿਲ ਨਹੀਂ ਰਹੀ ਤੇ ਹੈਂਡੀਕੈਪਟਾਂ ਦਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਜੀ ਕਿਸੇ ਨੇ ਪਰਚੂਨ ਦਾ ਸਮਾਨ ਲੈਣਾ ਹੁੰਦਾ, ਕਿਸੇ ਨੇ ਕੋਈ ਚੀਜ਼ ਉਧਾਰੀ ਚੱਕੀ ਹੁੰਦੀ ਹੈ, ਕਿਸੇ ਨਾਲ ਵਾਅਦਾ ਕੀਤਾ ਹੁੰਦਾ ਹੈ, ਤੇ ਹੁਣ ਦੋ ਦੋ ਮਹੀਨੇ ਜੇ ਪੈਨਸ਼ਨ ਕਿਸੇ ਟਾਈਮ ਤੇ ਨਹੀਂ ਮਿਲਣੀ, ਬਹੁਤ ਔਖਾ ਉਹਨਾਂ ਦਾ ਜੀ। ਤੇ ਜੇ ਕਿਸੇ ਦੀ ਦਵਾਈ ਬੂਟੀ ਲੈਣੀ ਆ, ਉਹ ਵੀ ਔਖਾ। ਅਸੀਂ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੀ ਪੈਨਸ਼ਨ ਪੰਜ ਹਜ਼ਾਰ ਰੁਪਈਆ ਕੀਤੀ ਜਾਵੇ, ਪੜ੍ਹੇ ਲਿਖਿਆਂ ਨੂੰ ਪਹਿਲ ਦੇ ਆਧਾਰ ਤੇ ਰੁਜ਼ਗਾਰ ਦਿੱਤਾ ਜਾਵੇ, ਤੇ ਜਿਹੜੀਆਂ ਹੋਰ ਵੀ ਬੱਸਾਂ ਜਿਹੜੀਆਂ ਹੁਣ ਸਰਕਾਰ ਪਾਉਣ ਜਾ ਰਹੀ ਹੈ ਜਾਂ ਸੈਂਟਰ ਸਰਕਾਰ ਦੀਆਂ ਜੋ ਵੀ ਜੋਬਾਂ ਕੱਢਦੇ ਆ, ਉਹਨਾਂ ਦੇ ਵਿੱਚ ਸਾਡਾ ਕੋਟਾ ਜਿਹੜਾ ਹੈਗਾ ਪੰਜ ਚਾਰ ਪਰਸੈਂਟ ਕੋਟਾ ਰੱਖਿਆ ਹੋਇਆ ਜੀ। ਸਾਡਾ ਪਹਿਲਾਂ ਜਿਹੜੀ ਇਹ ਕੈਟਾਗਰੀ ਸੀਗੀ ਜੀ, ਇਹ ਸੱਤ ਸੀਗੀਆਂ ਜੀ, ਹੁਣ ਕੈਟਾਗਰੀਆਂ ਇਹ ਵਧਾ ਕੇ ਇੱਕੀ ਕਰ ਦਿੱਤੀਆਂ ਗਈਆਂ, ਤੇ ਪਰ ਸਾਡਾ ਕੋਟਾ ਉਹੀ ਰੱਖਿਆ ਹੋਇਆ ਸਰਕਾਰ ਨੇ।
ਆਪਸ਼ਨਲ।
ਅਸੀਂ ਕੋਟੇ ਦੀ ਮੰਗ ਕਰਦੇ ਹਾਂ ਵੀ ਸਾਡਾ ਕੋਟਾ ਵਧਾ ਕੇ ਪੰਦਰਾਂ ਪਰਸੈਂਟ ਕੋਟਾ ਕੀਤਾ ਜਾਵੇ ਜੀ ਹੈਂਡੀਕੈਪ।
ਤੇ ਜਿਹੜੀਆਂ ਮੰਗ
ਕੀ ਨਾਮ ਹੈ ਜੀ ਤੇ ਕੀ ਪ੍ਰੋਗਰਾਮ ਸੀ ਅੱਜ?
ਮੇਰਾ ਨਾਮ ਭੀਮ ਰਤਨ ਭੋਪਾਲ ਹੈ।
ਅੱਜ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਰਜਿਸਟਰਡ ਇਕਾਈ ਇੱਕ ਸੌ ਸੱਤੀ ਪੰਜਾਬ ਵੱਲੋਂ, ਇਹ ਉੱਨੀ ਸੌ ਅਠੱਤਰ ਦੀ ਐਸੋਸੀਏਸ਼ਨ ਬਣੀ ਹੋਈ ਹੈ, ਪੁਰਾਣੀ ਐਸੋਸੀਏਸ਼ਨ ਹੈ, ਯੂਨੀਅਨ ਹੈ। ਅੱਜ ਪੂਰਾ ਕੌਮਾਂਤਰੀ, ਪੰਜਾਬੀ ਦੇ ਵਿੱਚ ਹੀ ਮੈਂ ਗੱਲ ਕਰੂੰਗਾ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਅੰਗਹੀਣ ਡੇ ਕਿਹਾ ਜਾਂਦਾ ਇਹਨੂੰ, ਪੰਜਾਬੀ ਦੇ ਵਿੱਚ ਇਹਨੂੰ ਆਪਾਂ ਕੌਮਾਂਤਰੀ ਦਿਵਸ ਕਹਿੰਦੇ ਆ। ਪਹਿਲਾਂ ਸਰ ਇਹ ਅ, ਮਾਰਚ ਦੇ ਵਿੱਚ ਮਨਾਇਆ ਜਾਂਦਾ ਸੀਗਾ, ਕਿਉਂਕਿ ਜਦੋਂ ਸੰਸਾਰ ਦੀ ਦੂਸਰੀ ਜੰਗ ਹੋਈ, ਜੰਗ ਦੇ ਵਿੱਚ ਕੁਝ ਫੌਜੀ ਬਾਈ ਸੀ ਜਿਹੜੇ ਕਿਸੇ ਦੀਆਂ ਲ- ਲੱਤਾਂ ਬਾਹਾਂ ਕੱਟੀਆਂ ਗਈਆਂ, ਕੋਈ ਸ਼ਹੀਦ ਹੋ ਗਏ। ਤਾਂ ਸ਼ਿਕਾਗੋ ਦੇ ਵਿੱਚ ਮਤਲਬ ਜਦੋਂ ਉਹਦੇ ਬਾਅਦ 'ਚ ਫੌਜੀ ਵੀਰ ਇਕੱਠੇ ਹੋਏ ਤਾਂ ਉਹਨਾਂ ਨੇ ਅ, ਸਰਕਾਰ ਕੋਲੇ ਆਪਣੀਆਂ ਡਿਮਾਂਡਾਂ ਰੱਖੀਆਂ ਔਰ ਯੂਐਨਓ ਦੇ ਵਿੱਚ ਰੱਖੀਆਂ। ਤਾਂ ਉਸ ਤੋਂ ਬਾਅਦ ਮੈਂ ਜ਼ਿਆਦਾ ਸ਼ਾਰਟ ਦੇ ਵਿੱਚ, ਸਾਰਾ ਪਤਾ ਹੀ ਹੈ, ਸੋਸ਼ਲ ਮੀਡੀਆ ਹੈ। ਤਾਂ ਇਹ ਮਤਲਬ ਕਿ ਜਿਹੜਾ ਹੈਗਾ ਸੀ ਤਾਂ ਉੱਨੀ ਸੌ ਸਤੱਤਰ ਦੇ ਵਿੱਚ ਫਿਰ, ਕਿਉਂਕਿ ਮਾਰਚ ਦੇ ਵਿੱਚ ਪੇਪਰ ਵਗੈਰਾ ਆ ਜਾਂਦੇ ਨੇ ਅੰਗਹੀਣ ਸਾਥੀਆਂ ਵਿਦਿਆਰਥੀਆਂ ਦੇ, ਤਾਂ ਦਸੰਬਰ ਦੇ ਵਿੱਚ ਇਹ ਪੂਰਾ ਕੌਮਾਂਤਰੀ ਦਿਵਸ ਹੈ ਜਿਹੜਾ ਅੱਜ ਪੂਰੀ ਮਨਾਈ ਜਾ ਰਹੀ ਹੈ। ਪਰ ਭਾਰਤ ਦੇ ਵਿਕਲਾਂਗਾਂ ਦੀ ਇਹ ਬੜੀ ਦੁਖਾਂਤ ਹੈ ਕਿ ਉੱਨੀ ਸੌ ਛਿਆਨਵੇਂ ਦਾ ਵੀ ਐਕਟ ਬਣਾਇਆ ਸੀ ਸਰਕਾਰ ਨੇ, ਇਹ ਉੱਨੀ ਸੌ ਛਿਆਨਵੇਂ ਚ ਐਕਟ ਲਾਗੂ ਕੀਤਾ ਗਿਆ, ਕਿਉਂਕਿ ਉੱਨੀ ਸੌ ਇਕਿਆਸੀ ਦੇ ਵਿੱਚ ਜਦੋਂ ਮੀਟਿੰਗ ਹੋਈ ਸੀ ਉਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀਵਤ ਸੀਗੇ। ਤਾਂ ਛਿਆਨਵੇਂ ਦਾ ਜਿਹੜਾ ਐਕਟ ਸੀਗਾ ਉਹਨੂੰ ਵੀ ਸਰਕਾਰ ਨੇ ਮੈਨੂੰ ਲਾਗੂ ਨਹੀਂ ਕੀਤਾ, ਕਿਉਂਕਿ ਉਹਦੇ ਵਿੱਚ ਵੀ ਧਾਰਾ ਪਹਿਲੀ ਕਹਿੰਦੀ ਸੀ ਕਿ ਜਿਹੜੇ ਅੰਗਹੀਣ ਉਹਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਉਹਨਾਂ ਨੂੰ ਐਜੂਕੇਸ਼ਨ ਆ ਜਿਹੜੀ ਟੋਟਲ ਫ੍ਰੀ ਹੋਊਗੀ। ਦੋ ਹਜ਼ਾਰ ਸੋਲਾਂ ਦਾ act Centre Government of India ਨੇ ਵੀ ਲਾਗੂ ਕਰਤਾ, ਨੌਂ ਸਾਲ ਬੀਤ ਗਏ ਪਰ ਇਹ ਜ਼ਮੀਨੀ ਪੱਧਰ ਤੇ ਕੁਝ ਨਹੀਂ। ਹੁਣ ਤੁਸੀਂ ਇੱਥੇ ਹੀ ਦੇਖ ਸਕਦੇ ਹੋ ਸਰ, ਇਹਦੇ ਵਿੱਚ ਵੀ ਬਿਲਡਿੰਗ ਦੇ ਵਿੱਚ ਕੋਈ ਸਾਡੇ ਵਾਸਤੇ ਰੈਂਪ ਵਾਸਤੇ ਚੜ੍ਹਨ ਵਾਸਤੇ ਕੋਈ ਦਿੱਕਤ ਆ ਰਹੀਆਂ ਨੇ, ਕੋਈ ਰੈਂਪ ਵਗੈਰਾ ਸਹੂਲਤ ਨਹੀਂ। ਔਰ ਰੇਲਵੇ ਦੇ ਵਿੱਚ ਸਾਡੇ ਸਰ ਅ, ਤਿੰਨ ਕੋਚ ਹੁੰਦੇ ਆ, ਇੱਕ ਵਿਕਲਾਂਗ ਜਿਹੜਾ ਡੱਬਾ ਹੁੰਦਾ ਹੈ, ਉਹ ਲਾਸਟ ਤੇ ਹੁੰਦਾ ਹੈ ਕਿ ਜਿੱਥੇ ਕੋਈ ਚਾਹ ਵਾਲਾ ਨਹੀਂ ਭੇਜਦਾ। ਤਾਂ ਅਸੀਂ ਅੱਜ ਇਹੀ ਮੰਗ ਕਰਦੇ ਹਾਂ ਸੈਂਟਰ ਗਵਰਨਮੈਂਟ ਆਫ ਇੰਡੀਆ ਨੂੰ ਕਿ ਜਿਹੜਾ ਦੋ ਹਜ਼ਾਰ ਸੋਲਾਂ ਦਾ ਐਕਟ ਹੈ ਉਹਨੂੰ ਜ਼ਮੀਨੀ ਪੱਧਰ ਤੇ ਲਾਗੂ ਕੀਤਾ ਜਾਵੇ, ਕਿਉਂਕਿ ਸੈਸ਼ਨ ਚੱਲ ਰਿਹਾ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਕਿ ਚਲੋ ਤੁਸੀਂ ਰੁਲਝ ਗਏ ਚੋਣਾਂ ਦੇ ਵਿੱਚ, ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ, ਪਰ ਜਿਹੜੀ ਸਾਡਾ ਪੈਨਸ਼ਨ ਬੰਦ ਪਈ ਹੈ ਪੰਜਾਬ ਦੇ ਵਿੱਚ, ਬੈਕਲਾਗ ਕੋਟਾ ਬੰਦ ਪਿਆ ਹੈ, ਉਹਨੂੰ ਲਾਗੂ ਕਰੇ। ਜੇ ਨਹੀਂ ਲਾਗੂ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਕਿਸੇ ਵੀ ਨੁਮਾਇੰਦਗੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਇੱਕ ਅ, ਆਪਣੇ ਦੇਸ਼ ਵਿੱਚ ਜਿਹੜੇ ਲੀਡਰ ਆ, ਉਹ ਕਹਿ ਰਹੇ ਆ ਵੀ ਅਸੀਂ ਵਰਲਡ ਲੈਵਲ ਤੇ ਬਹੁਤ ਤਰੱਕੀ ਕਰ ਲਈ, ਪਰ ਬਾਹਰਲੇ ਜਾਂ ਆਪਾਂ ਕਹਿ ਦਈਏ ਕੰਟਰੀਆਂ ਵਿੱਚ ਬੱਸ 'ਚ ਜੇ ਚੜ੍ਹਨਾ ਹੁੰਦਾ ਤਾਂ ਉਹਨਾਂ ਵਾਸਤੇ ਰੈਂਪ ਬਣਾਇਆ ਹੁੰਦਾ ਬਕਾਇਦਾ, ਹੈਂਡੀਕੈਪ ਵਾਸਤੇ ਇੰਤਜ਼ਾਮ ਕੀਤਾ ਜਾਂਦਾ, ਪਰ ਆਪਣੀਆਂ ਨਵੀਆਂ ਬੱਸਾਂ 'ਚ ਵੀ ਜਦੋਂ ਪਾਈਆਂ ਜਾਂਦੀਆਂ, ਕੋਈ ਇੰਤਜ਼ਾਮ ਨਹੀਂ ਹੁੰਦਾ।
ਹੁਣ ਮੈਂ ਸਰ ਸੱਚ ਹੀ ਬੋਲੂੰਗਾ, ਕਿਉਂਕਿ ਇੰਡੀਆ ਜਿਹੜਾ, ਇੰਡੀਆ ਦੇ ਵਿੱਚ ਵੋਟ ਦਾ ਅਧਿਕਾਰ ਹੈ, ਪਰ ਵੋਟ ਕਿਹਦੇ ਨਾਲ ਪੈਂਦੀ ਹੈ? ਈਵੀਐਮ ਵੋਟ ਮਸ਼ੀਨ ਦੇ ਨਾਲ। ਵੋਟ ਮਸ਼ੀਨ ਨੂੰ ਕੌਣ ਲੈ ਕੇ ਆਇਆ? ਉੱਨੀ ਸੌ ਅੱਸੀ ਦੇ ਵਿੱਚ ਇੰਦਰਾ ਗਾਂਧੀ ਲੈ ਕੇ ਆਈ। ਦੋ ਹਜ਼ਾਰ ਚਾਰ ਦੇ ਵਿੱਚ ਕਾਂਗਰਸ ਨੇ ਈਵੀਐਮ ਵੋਟ ਮਸ਼ੀਨ ਦੇ ਵਿੱਚ ਘਪਲਾ ਕੀਤਾ। ਰਾਹੁਲ ਗਾਂਧੀ ਕਹਿ ਰਹੇ ਹੈ ਨਾ ਖੁਦ ਕਿ ਵੋਟ ਚੋਰੀ ਹੋਈ ਹੈ। ਵੋਟ ਚੋਰੀ ਨਹੀਂ ਹੋਈ, ਉਹ ਵੀ ਅਸਲ ਅਸਲ ਮੁੱਦੇ ਤੋਂ ਭਟਕੇ ਹੋਏ ਨੇ, ਕਿਉਂਕਿ ਈਵੀਐਮ ਵੋਟ ਮਸ਼ੀਨ ਹੈ ਜਿਹੜੀ ਉਹ ਸਾਡੀ ਦੁਸ਼ਮਣ ਹੈ। ਜਿੰਨਾ ਚਿਰ ਇੱਥੇ ਇੰਡੀਆ ਦੇ ਵਿੱਚ, ਮੈਂ ਅੰਗਹੀਣਾਂ ਨੂੰ ਵੀ ਕਹਿਣਾ ਹੈ ਕਿ ਜਿੰਨਾ ਚਿਰ ਵੋਟ ਮਸ਼ੀਨ ਰਹੂਗੀ ਓਨਾ ਚਿਰ ਮੈਨੂੰ ਲੱਗਦਾ ਵੀ ਸਾਡਾ ਤਰੱਕੀ ਨਹੀਂ ਹੋਣੀ, ਕਿਉਂਕਿ ਵੋਟ ਰਾਜ ਹੈ ਜਿਹੜਾ ਪੋਲੀਟੀਕਲ ਰਾਜ ਹੈ, ਉਹ ਇੰਨਾ ਨਹੀਂ, ਮੈਂ ਹੁਣ ਕਰੋੜ ਰੁਪਈਆ ਸਰ ਕਿੱਥੋਂ ਲੱਗੂਗਾ? ਕਈ ਸਾਡੇ ਸਾਥੀ ਅੰਗਹੀਣ ਕਹਿ ਰਹੇ ਨੇ ਕਿ ਸਾਡਾ ਰਾਜਨੀਤੀ ਵਿੱਚ ਕੋਟਾਕਰਨ ਹੋਣਾ ਚਾਹੀਦਾ। ਦੇਖੋ, ਚਾਰ ਪਰਸੈਂਟ ਸਾਨੂੰ ਸਰਕਾਰ ਦੇ ਰਹੀ ਹੈ, ਫਿਰ ਚਾਰ ਸੌ ਮਗਰ ਚਾਰ ਐਮਐਲਏ ਤਾਂ ਸਾਡੇ ਵੀ ਹੋਣੇ ਚਾਹੀਦੇ ਨੇ ਨਾ, ਇਹ ਦਰਿਆ ਨਹੀਂ ਸਾਡੇ ਨਾਲ। ਪਰ ਮੈਂ ਦੱਸਦਾ ਕਿ ਈਵੀਐਮ ਦੇ ਵਿੱਚ ਇਹ ਗੜਬੜ ਕਰਦੇ ਨੇ।
ਈਵੀਐਮ ਦੇ ਗੜਬੜੀ ਦੇ ਨਾਲ ਇਹ ਇਹ ਸਰਕਾਰ ਬੁਲਾਉਂਦੇ ਨੇ, ਪਰ ਆਉਣ ਵਾਲਾ ਜਿਹੜਾ ਸਮਾਂ ਹੈ, ਅਸੀਂ ਈਵੀਐਮ ਵੋਟ ਮਸ਼ੀਨਾਂ ਨੂੰ ਅੰਗਹੀਣ ਵੀ ਫੋੜਾਂਗੇ।